ਕੋੜੀ ਕੋੜ ਸਾਰੀ ਕੋੜੀ ਸਰ ਬਸ ਠੀਕ ਹੈ ਸਾਰੇ ਚੈਨਲ ਚੱਲ ਰਹੇ ਨੇ ਆਵਾਜ਼ ਵੱਧਸੇ ਤਾਂ ਕਰਤਾ ਲਾਈਵ ਸਟ੍ਰੀਮ ਕਰਤਾ ओके ਜੀ ਕਰਤਾ ਸਰ ਤੋਂ ਨਾ ਸਰ ਤੁਸੀਂ ਅਭੀ ਨਹੀਂ ਹੋਰ ਲਾਈਵ ਹੈਲੋ ਸਰ ਲਾਈਵ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਜਿਹੜੇ ਵੀ ادارے ਤੋਂ ਤੁਸੀਂ ਆਏ ਹੋ ਇਹ ਪ੍ਰਿੰਟ মিডিਆ ਤੋਂ ਇਲੈਕਟ੍ਰੋਨਿਕ মিডিਆ ਤੋਂ ਸੋਸ਼ਲ ਮੀਡੀਆ ਤੋਂ ਜਿਸ ਵੀ ادارے ਤੋਂ ਆਏ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਇੱਕ ਬੜੇ ਅਹਿਮ ਸਬਜੈਕਟ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਕੱਲ ਸਾਡੇ ਵਿੱਤ ਮੰਤਰੀ ਸਦਾਖਰ ਪਾਲ ਸਿੰਘ ਚੀਮਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਪੰਜਾਬ ਪੁਲਿਸ ਦੀ ਮੁਸਤਦੀ ਦੇ ਨਾਲ 80000 ਲੀਟਰ ਇਥਨੋਲ ਜਿਹੜਾ ਉਹ ਬਰਾਮਦ ਕੀਤਾ ਗਿਆ ਸੀਗਾ ਔਰ ਹੁਣ ਤੱਕ ਪੁਲਿਸ ਨੇ 170000 ਇਥਨੋਲ ਜਿਹੜਾ ਉਹ ਬਰਾਮਦ ਕੀਤਾ ਹੈ ਇਥਨੋਲ ਜਿਵੇਂ ਤੁਸੀਂ ਜਾਣਦੇ ਹੋ ਕਿ ਨਕਲੀ ਸ਼ਰਾਬ ਬਣਾਉਣ ਦੇ ਜਿਆਦਾ ਕੰਮ ਆਉਂਦਾ ਹੈ ਔਰ ਕਿਸੇ ਵੇਲੇ ਪੰਜਾਬ ਦੇ ਵਿੱਚ ਜਦੋਂ ਕੈਪਟਨ ਨਮਿੰਦਰ ਸਿੰਘ ਹੋਰਾਂ ਦੀ ਸਰਕਾਰ ਹੁੰਦੀ ਸੀ ਤੁਹਾਨੂੰ ਯਾਦ ਹੋਣਾ ਜਿਹੜੀਆਂ ਫੈਕਟਰੀਆਂ ਚੱਲਦੀਆਂ ਸੀਗੀਆਂ ਨਕਲੀ ਸ਼ਰਾਬ ਦੀਆਂ ਉਹ ਇਸੇ ਦੇ ਨਾਲ ਸ਼ਰਾਬ ਤਿਆਰ ਕੀਤੀ ਜਾਂਦੀ ਸੀ ਤੇ ਬਦਕਿਸਮਤੀ ਦੇ ਨਾਲ ਉਹ ਪਟਿਆਲੇ ਦੇ ਵਿੱਚ ਹੀ ਸੀਗੀਆਂ ਫੈਕਟਰੀਆਂ ਉਸ ਵੇਲੇ ਕਿੰਨਾ-ਕਿੰਨਾ ਦੇ ਨਾਮ ਬੋਲਦੇ ਸੀ ਤੁਹਾਨੂੰ ਸਭ ਨੂੰ ਪਤਾ ਉਹਦੇ ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਣਾ ਜਿਹੜਾ ਇਹ ਇਥੋਂੋਂ ਲਿਆਂਦਾ ਗਿਆ ਸੀਗਾ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਆ ਉਹਦੇ ਵਿੱਚ ਜਿਹੜਾ ਇੱਕ ਅਕਾਲੀ ਆਗੂ ਆ ਉਹਦੇ ਵੱਲੋਂ ਇਹ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਗਈ ਆ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਕਾਲੀ ਆਗੂ ਜਿਹੜਾ ਉਹ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਆ ਕਿ ਇਹ ਪੁਲਿਸ ਨੇ ਗਲਤ ਫੜਿਆ ਔਰ ਉਹ ਇਹ ਕਹਿੰਦਾ ਹੈ ਕਿ ਇਹ ਜਿਹੜਾ ਇਥਨੋਲ ਆ ਇਹ ਜਿਹੜਾ ਟਰੱਕ ਵਾਲੇ ਨੇ ਉਹ ਵੀ ਇਹ ਕਹਿੰਦੇ ਆ ਕਿ ਅਸੀਂ ਇਹ ਵੇਚਣ ਦੇ ਵਾਸਤੇ ਨਹੀਂ ਸੀ ਲਿਜਾ ਰਹੇ ਬਲਕਿ ਨੇੜੇ ਜਿਹੜਾ ਤੇਲ ਸੋਧ ਕਾਰਖਾਨਾ ਇਹ ਉੱਥੇ ਜਾ ਰਿਆ ਸੀਗਾ ਕੁਝ ਪਿਕਚਰਸ ਨੇ ਜਿਹੜੀਆਂ ਪੁਲਿਸ ਨੇ ਉਸ ਵੇਲੇ ਲਈਆਂ ਸਨ ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਦਾ ਇਹ ਤੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਸੀਗੀ ਡਰਮਾਂ ਦੇ ਵਿੱਚ ਕਿਵੇਂ ਪਾਉਣ ਦੇ ਵਾਸਤੇ ਹਰ ਜਿਹੜੀ ਚੀਜ਼ ਆ ਹਰ ਇਕਵਿਪਮੈਂਟ ਉਹਨਾਂ ਦੇ ਕੋਲੇ ਸੀਗਾ ਕਿ ਕਿਵੇਂ ਇਹਨੂੰ ਡਰਮਾਂ ਦੇ ਵਿੱਚ ਜਿਹੜਾ ਉਹ ਪਾਉਣਾ ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਆ ਸੀ ਇਹ ਦੇਖੋ ਤੁਸੀਂ ਸਾਰਾ ਸਿਸਟਮ ਹੈ ਡਰਾਮਾ ਦੇ ਵਿੱਚ ਕੱਢਣ ਦੇ ਵਾਸਤੇ ਭਾਵੇਂ ਕਿ ਜਿਹੜੀ ਗੱਲ ਅਕਾਲੀ ਆਗੂ ਕਹਿ ਰਹੇ ਅਕਾਲੀ ਦਲ ਬਾਦਲ ਦਾ ਉਹ ਪ੍ਰਧਾਨ ਹੈ ਔਰ ਇਹ ਦੇਖੋ ਸਾਰੀਆਂ ਤੀਹਾਂ ਜਿਹੜੀਆਂ ਇਹ ਉਹ ਔਨ ਦੀ ਸਪੌਟ ਫੜੀਆਂ ਗਈਆਂ ਨੇ ਔਰ ਇਹ ਸਾਰੀਆਂ ਇਸ ਕਰਕੇ ਸੀਗੀਆਂ ਕਿ ਇਹ ਇਥਾਨੋਲ ਦਾ ਜਿਹੜਾ ਇਸਤੇਮਾਲ ਹੈ ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਸੀ ਕਿ ਗਲਤ ਜਗ੍ਹਾ ਤੇ ਉੱਤੇ ਹੋ ਸਕਦਾ ਸੀਗਾ ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਫੜਿਆ ਗਿਆ ਸਵਾਲ ਜਿਹੜਾ ਮੈਂ ਇਹ ਖੜਾ ਕਰਨਾ ਚਾਹੁੰਦਾ ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਬਾਦਲ ਨੂੰ ਕਿ ਜਦੋਂ ਤੁਹਾਡਾ 7 ਤੋਂ 17 ਤੱਕ ਰਾਜ ਸੀ ਜਦੋਂ ਕਿਤੇ ਕੋਈ ਨਸ਼ਾ ਸਮਗਲਰ ਫੜਿਆ ਜਾਂਦਾ ਸੀ ਤਾਂ 24 ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਤੁਹਾਡੇ ਆਗੂ ਦੀ ਮੰਤਰੀ ਦੀ ਐਮਐਲਏ ਦੀ ਫੋਟੋ ਉਹਦੇ ਨਾਲ ਸਾਹਮਣੇ ਆ ਜਾਂਦੀ ਹੁੰਦੀ ਸੀ ਕਿ ਆਹ ਦੇਖੋ ਇਹਦੇ ਨਾਲ ਇਹਦਾ ਸਬੰਧ ਹੈ ਇਹਦਾ ਮਤਲਬ ਇਹ ਆ ਕਿ ਤੁਸੀਂ ਸਮੇਂ ਤੋਂ ਅਜੇ ਵੀ ਸਬਕ ਨਹੀਂ ਸਿੱਖਿਆ ਔਰ ਸਿੱਧੀ ਸਿੱਧੀ ਜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਬੈਠ ਕੇ ਤਾਂ ਇਹਦਾ ਮਤਲਬ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਹਿੱਸਾ ਪੱਤੀ ਹੈ ਜਿਹਦੇ ਕਰਕੇ ਤੁਸੀਂ ਉਹਨੂੰ ਬਚਾਉਣ ਦੇ ਵਾਸਤੇ ਆ ਗਏ ਪਿਛਲੇ ਦਿਨਾਂ ਦੇ ਵਿੱਚ ਇਹ ਲੋਕ ਇਸ ਗੱਲ ਦੇ ਉੱਤੇ ਸਿਆਸਤ ਕਰ ਰਹੇ ਸਨ ਕਿ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਨਕਲੀ ਸ਼ਰਾਬ ਦੇ ਨਾਲ ਜੇ ਪੁਲਿਸ ਦੀ ਮੁਸਤੈਦੀ ਦੇ ਨਾਲ ਪੁਲਿਸ ਦੀ ਸ਼ਕਤੀ ਦੇ ਨਾਲ 80000 ਲੀਟਰ ਜਿਹੜਾ ਇਥਨੋਲ ਫੜਿਆ ਗਿਆ ਤਾਂ ਇਹ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੁਲਿਸ ਨੇ ਇਹ ਗਲਤ ਫੜਿਆ ਔਰ ਇਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾਣਾ ਸੀ ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਜੀ ਉਹ ਵਿਖਾ ਦਿੰਦਾ ਕਿ ਡਰਮਾ ਦੇ ਵਿੱਚ ਪਾ ਕੇ ਅੱਗੋਂ ਇਹਨੂੰ ਕਿਸ ਕੰਮ ਦੇ ਵਾਸਤੇ ਵਰਤਿਆ ਜਾਣਾ ਸੀ ਇੱਕ ਵਾਰੀ ਫੇਰ ਅਕਾਲੀ ਆਗੂਆਂ ਦੀ ਜਿਹੜੀ ਆ ਜੀ ਉਹ ਬਿਲਕੁਲ ਨੰਗੀ ਚਿੱਟੀ ਤਸਵੀਰ ਸਾਹਮਣੇ ਆ ਕਿ ਉਹੀ ਲੋਕ ਨੇ ਜਿਹੜਾ ਕਿ ਨਸ਼ਿਆਂ ਦੇ ਵੇਚਣ ਵਾਲਿਆਂ ਦੀ ਪਹਿਲਾਂ ਵੀ ਪੁਸ਼ਤਪਨਾਹੀ ਕਰਦੇ ਸੀ ਤੇ ਹੁਣ ਇਥਾਨੋਲ ਵਰਗੇ ਜਿਹੜੇ ਕਿ ਨਕਲੀ ਸ਼ਰਾਬ ਬਣਾਉਣ ਦੇ ਵਾਸਤੇ ਵਰਤੇ ਜਾਂਦੇ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਵੀ ਦਿਸ ਰਹੇ ਨੇ ਤੁਹਾਡਾ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ ਸਰ ਜੀ ਸਰ ਕੇ ਤੁਸੀਂ ਕਿਹਾ ਵੀ ਇਥਾਨੋਲ ਵੱਡੀ ਮਾਤਰਾ ਵਿੱਚ ਫੜੀ ਗਈ ਹੈ ਤੇ ਅਕਾਲੀਆਂ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ ਸਾਫ ਤੌਰ ਤੇ ਇਹ ਹੀ ਜ਼ਾਹਿਰ ਹੁੰਦਾ ਜੇ ਤੁਸੀਂ ਵੀ ਕਿਹਾ ਵੀ ਉਹਨਾਂ ਦਾ ਹਿੱਸਾ ਪੱਤੀ ਲੱਗਦੀ ਹੈ ਕੀ ਲੱਗਦਾ ਵੀ ਕਿਸ ਤਰੀਕੇ ਨਾਲ ਹਿੱਸਾ ਪੱਤੀ ਇਸ ਤੋਂ ਪੁਰਾਣੇ ਵੀ ਪਹਿਲਾਂ ਵੀ ਚੱਲਦੇ ਆ ਰਹੇ ਹੁਣ ਇਹ ਸਾਰੇ ਸਿਸਟਮ ਜਵਾਬਦਾਹ ਅਜੇ ਤੱਕ ਪੁਰਾਣਿਆਂ ਦਾ ਨਹੀਂ ਮਿਲਿਆ ਤੇ ਰਾਣੋ ਵਾਲਾ ਸਰਪੰਚ ਜਿਹੜਾ ਸੀਗਾ ਉਹ ਕਿਹਦਾ ਸੀਗਾ ਜਾਂ ਉਹੋ ਦੇ ਜਿਹੜੇ ਬੰਦੇ ਸੀ ਨਾਮ ਤਾਂ ਭੋਲੇ ਨੇ ਵੀ ਲੈਤਾ ਸੀ ਉਹਦਾ ਵੀ ਅਜੇ ਤੱਕ ਜਵਾਬ ਨਹੀਂ ਆਇਆ ਪਰ ਫੇਰ ਵੀ ਅਸੀਂ ਸਵਾਲ ਜਿਹੜਾ ਉਹ ਪੁੱਛ ਰਹੇ ਆ ਕਿ ਤੁਹਾਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਇਹ ਦੱਸਣ ਦੇ ਵਾਸਤੇ ਕਿ ਪੁਲਿਸ ਨੇ ਜਿਹੜੀ ਇਹ 80000 ਲੀਟਰ ਇਥਨੋਲ ਜਿਹੜੀ ਆ ਉਹ ਗਲਤ ਪੜੀ ਹੈ ਜਿਹੜੇ ਕਾਲੀ ਫੋਰਮਟ ਜਾਂ ਕਾਂਗਰਸ ਜਿਹੜੇ ਲੀਡਰ ਕੁਦੀ ਨਸ਼ਾ ਜਿਹਨਾਂ ਦਾ ਨਾਮ ਹੈ ਤੇ ਉਹ ਇਸ ਡਰਾਈਵ ਦੇ ਵਿਰੋਧ ਕਰ ਰਹੇ ਜੁਰਦਨ ਨਸ਼ਾ ਦੇ ਦੇਖੋ ਇਹ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਆ ਉਹ ਕਿਹਦੀ ਦੇਣ ਆ 12 7 ਤੋਂ 17 ਵਾਲੀ ਜਿਹੜੀ ਅਕਾਲੀ ਭਾਜਪਾ ਸਰਕਾਰ ਸੀ ਉਹਦੇ ਵਿੱਚ ਨਸ਼ਾ ਵੇਚਣ ਵਾਲੇ ਵੱਡੇ ਹੋਏ ਜਵਾਨ ਹੋਏ ਔਰ ਪੰਜਾਬ ਨੂੰ ਬਰਬਾਦੀ ਵਾਲੇ ਰਾਹ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਤੋੜਿਆ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਨਸ਼ਾ ਦੇ ਨਸ਼ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਛੇੜਿਆ ਹੋਇਆ ਜਿਹਦੇ ਤਹਿਤ ਅਸੀਂ ਹਰ ਪਿੰਡ ਤੱਕ ਪਹੁੰਚ ਰਹੇ ਆਂ ਅੱਡੇ ਦੇ ਕਰੀਬ ਪਿੰਡ ਤੇ ਵਾਰਡ ਅਸੀਂ ਕਵਰ ਕਰ ਚੁੱਕੇ ਹਾਂ 15 ਜੂਨ ਤੱਕ ਲਗਭਗ ਅਸੀਂ ਸਾਰੇ ਪਿੰਡ ਤੇ ਸਾਰੇ ਵਾਰਡ ਜਿਹੜੇ ਉਹ ਕਵਰ ਕਰ ਲੈਣੇ ਆ ਉਹ ਕਹਿੰਦੇ ਸਰਕਾਰ ਦਾ ਫੇਲਰ ਕਿ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਹੋਈ ਹੈ ਨਹੀਂ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਨਹੀਂ ਹੋਈ ਬਲਕਿ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ ਕਿਸੇ ਸੂਬੇ ਕਿਸੇ ਮੁਲਕ ਦੇ ਵਿੱਚ ਐਡੀ ਵੱਡੀ ਨਸ਼ੇ ਦੇ ਵਿਰੋਧ ਦੇ ਵਿੱਚ ਡਰਾਈਵ ਜਿਹੜੀ ਆ ਉਹ ਨਹੀਂ ਚਲਾਈ ਗਈ ਹਾਂ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਉਨ੍ਹਾਂ ਦੀ ਕੁਛੜ ਦੇ ਵਿੱਚ ਅਜੇ ਅੱਜ ਜਿਹੜੇ ਉਹ ਕੁਝ ਲੋਕ ਬੈਠੇ ਨੇ ਜਿਨ੍ਹਾਂ ਨੇ ਗੁਟਕਾ ਫੜ ਕੇ ਸੌਂ ਖਾਧੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਇਨ ਨਸ਼ੇ ਨੂੰ ਜਿਹੜਾ ਉਹ ਸਮਾਪਤ ਕਰ ਦੇਾਂਗੇ ਗੁਜਰਾਤ ਦੀ ਪੋਰਟ ਤੋਂ ਕਵਿੰਟਲਾਂ ਦੇ ਵਿੱਚ ਜਿਹੜੀ ਫੜੀ ਜਾ ਰਹੀ ਹੈ ਹੈਰੋਇਨ ਔਰ ਸਮੈਗਲ ਉੱਥੋਂ ਜਿਹੜੀ ਹੋ ਰਹੀ ਹੈ ਸਵਾਲ ਉੱਥੇ ਕਰਨ ਅਸੀਂ ਕੋਈ ਵੇਚਣ ਵਾਲਿਆਂ ਦੇ ਨਾਲ ਸ਼ਾਮਲ ਨਹੀਂ ਬਲਕਿ ਵੇਚਣ ਵਾਲਿਆਂ ਨੂੰ ਜਿਸ ਕਿਸਮ ਦੀਆਂ ਭਾਜੜਾਂ ਪੰਜਾਬ ਪੁਲਿਸ ਨੇ ਪਾਈਆਂ ਨੇ ਉਹ ਵਿਸ਼ਵ ਉਸ ਚੀਜ਼ ਨੂੰ ਇਸ ਵੇਲੇ ਦੇਖ ਰਿਆ ਔਰ ਇਹ ਡਰਾਈਵ ਜਿਹੜੀ ਆ ਇਹ ਕੋਈ ਇੱਕ ਦਿਨ ਦੀ ਡਰਾਈਵ ਨਹੀਂ ਗਈ ਨਾ ਦੋ ਦਿਨ ਦੀ ਆ ਅਸੀਂ ਉਦੋਂ ਤੱਕ ਬਿਲਕੁਲ ਨਹੀਂ ਬੈਠਾਂਗੇ ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਇਹਦੇ ਉੱਤੇ ਸਿਆਸਤ ਕਰਨੀ ਹੈ ਤਾਂ ਕਰੀ ਜਾਓ ਤੁਹਾਨੂੰ ਰੋਕਿਆ ਨਹੀਂ ਜਾ ਸਕਦਾ ਅਸੀਂ ਉਦੋਂ ਤੱਕ ਘਰ ਆਪਣੇ ਨਹੀਂ ਬੈਠਾਂਗੇ ਸਰਕਾਰ ਉਦੋਂ ਤੱਕ ਨਹੀਂ ਬੈਠੂਗੀ ਜਦੋਂ ਤੱਕ ਅਸੀਂ ਹਰ ਪਿੰਡ ਹਰ ਵਾਰਡ ਨੂੰ ਬਿਲਕੁਲ ਕਲੀਨ ਨਹੀਂ ਕਰ ਲੈਂਦੇ ਪੁਲਿਸ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਜਿਹੜੀ ਟੀਮ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ ਉਹ ਆਪਣਾ ਕੰਮ ਕਰ ਰਹੀ ਹੈ ਪਰ ਸਭੂ ਸਿਆਸਤ ਦੀ ਗੱਲ ਕੀਤੀ ਹੈ ਪ੍ਰਸ਼ਾਸਨ ਪਹਿਲਾਂ ਵੀ ਉਹੀ ਸੀਗਾ ਜਿਹੜੀ ਪਹਿਲਾਂ ਸਰਕਾਰਾਂ ਦੇ ਵਿੱਚ ਰਿਹਾ ਕਿ ਲੱਗਦਾ ਪ੍ਰਸ਼ਾਸਨ ਦੇ ਉਦੋਂ ਹੱਥ ਬੰਨੇ ਹੋਏ ਸੀ ਕਿ ਉਹਨਾਂ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਰਿਕਵਰੀ ਨਹੀਂ ਕਰਨ ਦਿੱਤੀ ਜਾਂਦੀ ਸੀ ਹੁਣ ਆਮ ਆਦਮੀ ਪਾਰਟੀ ਨੇ ਜੱਤੂ ਯੁੱਧ ਨਸ਼ਾ ਵਿਰੋਧ ਸ਼ੁਰੂ ਕੀਤਾ ਤੇ ਰਿਕਵਰੀਆਂ ਵੀ ਵੱਡੀਆਂ ਹੋ ਰਹੀਆਂ ਤੇ ਖੁਲਾਸੇ ਵੀ ਹੋ ਰਹੇ ਬਹੁਤ ਜ਼ਿਆਦਾ ਤੇ ਘਰ ਵੀ ਢਾਈ ਜਾ ਰਹੇ ਦੇਖੋ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੁਸੀਂ ਸਾਡੇ ਕਿਸੇ ਮੰਤਰੀ ਸਹਿਬਾਨ ਕਿਸੇ ਐਮਐਲਏ ਸਾਹਿਬ ਜਾ ਕਿ ਕਿਸੇ ਆਗੂ ਦੇ ਨਾਲ ਕਿਸੇ ਨਸ਼ਾ ਤਸਕਰ ਦੀ ਫੋਟੋ ਨਹੀਂ ਵੇਖੀ ਹਣੀ ਜਿਹੜੀਆਂ ਕਿ ਉਦੋਂ ਕਿੰਨੀਆਂ ਆਉਂਦੀਆਂ ਸੀਗੀਆਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਫੋਟੋ ਜਿਹੜੀ ਆਉਂਦੀ ਸੀਗੀ ਕਿਸੇ ਉਹ ਤਸਕਰ ਬਾਅਦ ਫੜਿਆ ਜਾਂਦਾ ਸੀ ਉਹਦੀਆਂ ਫੋਟੋਆਂ ਪਹਿਲਾਂ ਆ ਜਾਂਦੀਆਂ ਸੀ ਘਟੋ ਘਟੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਕੋਈ ਵੀ ਜਿਹੜਾ ਮੰਤਰੀ ਐਮ ਐਲ ਏ ਸਾਹਿਬ ਜਾਂ ਕੋਈ ਅਹੁਦੇਦਾਰ ਉਹ ਕਿਸੇ ਦੇ ਨਾਲ ਕੋਈ ਸ਼ਾਮਲ ਨਹੀਂਗਾ ਪੁਲਿਸ ਬਹੁਤ ਤਰੀਕੇ ਦੇ ਨਾਲ ਔਰ ਬੜਾ ਪ੍ਰੋਫੈਸ਼ਨਲ ਵੇ ਦੇ ਨਾਲ ਕੰਮ ਇਸ ਵੇਲੇ ਕਰ ਰਹੀ ਹੈ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜャ ਜਿੰਨਾ ਸਾਡੇ ਮੰਤਰੀ ਮੰਡਲ ਹੈ ਮਾਨ ਸਾਹਿਬ ਦਾ ਉਹਨਾਂ ਸਾਰਿਆਂ ਨੇ ਬਹੁਤ ਸਪਸ਼ਟ ਹਦਾਇਤਾਂ ਨੇ ਕਿ ਕੋਈ ਵੀ ਚਾਹੇ ਉਹ ਸਾਡਾ ਕੋਈ ਅਹੁਦੇਦਾਰ ਆ ਕੋਈ ਵੀ ਆ ਉਹ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਜੇ ਕੋਈ ਵਿਅਕਤੀ ਫੜਿਆ ਜਾਂਦਾ ਉਹਦੇ ਵਾਸਤੇ ਸਫਾਰਸ਼ੀ ਫੋਨ ਕਿਸੇ ਪੁਲਿਸ ਥਾਣੇ ਦੇ ਵਿੱਚ ਨਹੀਂ ਕਰੂਗਾ। ਅਨੁਅਰਛ ਦੀ ਗੱਲ ਕੀਤੀ ਹੈ ਯੂਥ ਨਸ਼ਾ ਬੰਦ ਉਸ ਖਾਸ ਸਕੀਮ ਚੱਲ ਰਹੀ ਹੈ। ਪਿਛੇ ਦੇਖਿਆ ਜੀ ਪਟਿਆਲਾ ਵਿਕ ਐਮ ਸੀ ਕਿਉਂਕਿ ਭਾਜਪਾ ਦੇ ਨੇ ਉਹਨਾਂ ਵੱਲੋਂ ਜਮਾਨਤ ਵੀ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ ਦੇ ਉੱਪਰ ਕੀ ਹੋਈ ਕਾਰਵਾਈ ਹੋਈ ਜੀ? ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮੈਂ ਜ਼ਿਕਰ ਕਰ ਰਿਹਾ ਜੇ ਉਹ ਚੰਗਾ ਹੁੰਦਾ ਕਿ ਉਹਦੇ ਉੱਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਜਵਾਬ ਤਾਂ ਦੇ ਨਹੀਂ ਸਕੇ ਉਹਦੇ ਉੱਤੇ ਕਿ ਉਹਨਾਂ ਦਾ ਐਮ ਸੀ ਜਿਹੜਾ ਉਹ ਕਿਵੇਂ ਗਵਾਹियां ਪਾਉਂਦਾ ਫਿਰਦਾ। ਇੱਕ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਔਰ ਮੈਂ ਜਦੋਂ ਤੁਹਾਨੂੰ ਕਹਿ ਕਿ ਇਹ ਜ਼ੀਰੋ ਟੋਲਰੈਂਸ ਨੀਤੀ ਹੈ ਮਾਨ ਸਾਹਿਬ ਦੀ ਸਰਕਾਰ ਦੀ ਇਸ ਵੇਲੇ ਕੋਈ ਵੀ ਵਿਅਕਤੀ ਚਾਹੇ ਉਹ ਐਮਐਲਏ ਨਹੀਂਗਾ ਚਾਹੇ ਉਹ ਕਿਸੇ ਵੀ ਅਹੁਦੇ ਤੇ ਕੰਮ ਕਰ ਰਿਹਾ ਕੋਈ ਵੀ ਵਿਅਕਤੀ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ ਤੇ ਉਹਦੀ ਸਿਫਾਰਿਸ਼ ਦੇ ਵਾਸਤੇ ਕਿਸੇ ਥਾਣੇ ਕਿਸੇ ਅਫਸਰ ਨੂੰ ਕੋਈ ਫੋਨ ਨਹੀਂ ਕਰੂਗਾ ਔਰ ਸਭ 1 ਜੂਨ ਹੋ ਗਈ ਅੱਜ 31 ਮਈ ਤੱਕ ਜਿਹੜੇ ਕਿਹਾ ਗਿਆ ਆ ਆਮ ਆਦਮੀ ਪਾਰਟੀ ਵੱਲੋਂ ਕਿ ਨਸ਼ਾੜਾ ਜੜੋਂ ਖਤਮ ਕਰਦੇ ਆ اپੋਜੀਸ਼ਨ ਨੂੰ ਹੋਈ ਮੌਕਾ ਮਿਲਿਆ ਪਿਆ ਵੀ ਕਿ 31 ਮਈ ਲੰਘ ਚੁੱਕੀ ਐ ਕਿ ਪੰਜਾਬ ਤੋਂ ਨਸ਼ਾ ਖਤਮ ਹੋ ਗਿਆ ਉਹਨਾਂ ਨੂੰ ਕੀ ਜਵਾਬ ਹੈ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆਈ ਐ ਤਾਂ ਉਹਨਾਂ ਵੱਲੋਂ ਕਹਿਣਾ ਕਿ ਕਟੋਵਟ ਸੀ ਕਦਮ ਤਾਂ ਚੱਕੇ ਨੇ ਰਿਕਵਰੀਆਂ ਹੋਈਆਂ ਤਾਂ ਹੈ ਇਹਨਾਂ ਨੂੰ ਕੀ ਜਵਾਬ ਹੈ ਆਫੀਸ਼ੀਅਲ ਇੱਕ ਵਾਰੀ ਫੇਰ ਸੁਣ ਲੈਣ ਜਿਹੜੇ ਸਵਾਲ ਉਠਾ ਰਹੇ ਆ ਉਹ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਸੀ ਡੀਜੀਪੀ ਸਾਹਿਬ ਨੇ ਇਹ ਗੱਲ ਉਹਦੇ ਵਿੱਚ ਕਹੀ ਸੀ ਕਿ 31 ਤਰੀਕ ਤੱਕ ਤੁਹਾਡੇ ਕੋਲ ਛੋਟਾ ਉਦੋਂ ਬਾਅਦ ਕਿਸੇ ਜਗ੍ਹਾ ਤੋਂ ਨਸ਼ਾ ਜਿਹੜਾ ਬਰਾਮਦ ਹੋਇਆ ਉਹਦੀ ਫਿਰ ਜਵਾਬਦੇਹੀ ਅਫਸਰਾਂ ਦੀ ਹੋਊਗੀ ਔਰ ਉਹ ਜਵਾਬਦੇਹੀ ਕੱਲ ਡੀਜੀਪੀ ਸਾਹਿਬ ਨੇ ਜਿਹੜੀ ਆ ਉਹ ਸੈਟ ਕਰ ਦਿੱਤੀ ਹੈ ਜੀ ਬਰ ਸਾਹਿਬ ਤੁਹਾਡਾ ਅੱਛਾ ਤਜਰਬਾ ਹੈ ਸਿਆਸਤ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ ਪੁਲਿਸ ਨੂੰ ਹਰ ਚੀਜ਼ ਦਾ ਪਤਾ ਹੁੰਦਾ ਇਹ ਕੋਈ ਅੱਜ ਦਾ ਕੋਈ ਨਵਾਂ ਮੁੱਦਾ ਨਹੀਂ ਹੈ ਇੱਕ ਸਮਾਜਿਕ ਮੁੱਦਾ ਹੈ ਦੂਜੀਆਂ ਪਾਰਟੀਆਂ ਨੇ ਹਮੇਸ਼ਾ ਹੀ ਵਿਰੋਧ ਕਰਨਾ ਹੁੰਦਾ ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਪਾਰਟੀਆਂ ਨੂੰ ਤੁਹਾਡਾ ਸਾਥ ਦੇਣਾ ਚਾਹੀਦਾ ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਿਲਕੁਲ ਜੀ ਅਸੀਂ ਦੇਖੋ ਪਹਿਲੇ ਦਿਨ ਜਦੋਂ ਇਹ ਸ਼ੁਰੂ ਹੋਇਆ ਜੁਧ ਨਸ਼ਿਆਂ ਵਿਰੁੱਧ ਜਾਂ ਉਸ ਤੋਂ ਬਾਅਦ ਨਸ਼ਾ ਮੁਕਤੀ ਮੋਰਚਾ ਰੜਾ ਬਣਿਆ ਅਸੀਂ ਉਸ ਦਿਨ ਵੀ ਕਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰੀ ਫੇਰ ਅਪੀਲ ਕਰਦਾ ਜੀ ਹਰੇਕ ਸਿਆਸੀ ਪਾਰਟੀ ਨੂੰ ਚਾਹੇ ਉਹ ਵਿਰੋਧੀ ਧਿਰਾਂ ਦੇ ਵਿੱਚ ਹੈ ਸੰਸਥਾਵਾਂ ਐਨ ਜੀਓਸ ਸਾਡੀਆਂ ਧਾਰਮਿਕ ਸੰਸਥਾਵਾਂ ਉਹ ਸਾਰੀਆਂ ਦੀਆਂ ਸਾਰੀਆਂ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵਾਸਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਇਹਨਾਂ ਯਤਨਾਂ ਦੇ ਵਿੱਚ ਸਾਥ ਦੇਣ ਜੇ ਕਿਸੇ ਨੇ ਸਾਥ ਨਹੀਂ ਦੇਣਾ ਤੇ ਘੱਟੋ ਘੱਟ ਉਹ ਵਿਰੋਧ ਨਾ ਕਰਨ ਉਹ ਲੱਤਾਂ ਨਾ ਖਿੱਚਣ ਕਿਉਂਕਿ ਜਿਸ ਮੌਕੇ ਜਿਸ ਜਗ੍ਹਾ ਦੇ ਉੱਤੇ ਇਹ ਸਾਡਾ ਮੌਜੂਦਾ ਯੁੱਧ ਪਹੁੰਚ ਚੁੱਕਿਆ ਹੈ ਇਹ ਰੋਜ਼-ਰੋਜ਼ ਇੱਕ ਇੰਗਲਿਸ਼ ਦੀ ਕਹਾਵਤ ਹੈ ਕਿ ਐਵਰੀ ਡੇ ਇਜ਼ ਨਾਟ ਅ ਕ੍ਰਿਸਮਸ ਡੇ ਇਹ ਰੋਜ਼-ਰੋਜ਼ ਯੁੱਧ ਇਸ ਲੈਵਲ ਤੱਕ ਨਹੀਂ ਜਾਂਦੇ ਜਿਸ ਲੈਵਲ ਤੱਕ ਇਸ ਵੇਲੇ ਚਲੇ ਗਿਆ ਹੋਇਆ ਜੇ ਅਸੀਂ ਖੁੰਝੇ ਜਾ ਜਿਹੜੀਆਂ ਵਿਰੋਧੀ ਤੇ ਰਾਜਿਸਖਿਸਮ ਦੇ ਨਾਲ ਸਵਾਲੀਆ ਚਿੰਨ੍ਹ ਜਿਹੜੀਆਂ ਉਹ ਕਰ ਰਹੀਆਂ ਨੇ ਫਿਰ ਕਿਸੇ ਨੇ ਵੀ ਇਸ ਤਰੀਕੇ ਦੇ ਨਾਲ ਇੰਨੀ ਵਚਨਬੱਧਤਾ ਦੇ ਨਾਲ ਇਸ ਯੁੱਧ ਨੂੰ ਇਸ ਲੈਵਲ ਤੱਕ ਨਹੀਂ ਲੈ ਕੇ ਆਉਣਾ। ਪਰ ਇੱਕ ਚੀਜ਼ ਹੋਰ ਵੀ ਹੈ ਵੀ ਕੋਈ ਵੀ ਵੱਡੀਆਂ ਸ਼ਹਿਰ ਦੇ ਉੱਪਰ ਹੀ ਹੁੰਦਾ ਵੀ ਜੇ ਕਿਸੇ ਦੀ ਵੱਡੀ ਸ਼ਹਿਰ ਜਿੱਦਾਂ ਮੈਂ ਗੱਲ ਕੀਤੀ ਹੈ ਤੁਸੀਂ ਵੀ ਕਿਹਾ ਸਰਕਾਰਾਂ ਜਿਵੇਂ ਬਦਲਦੇ ਰਹਿੰਦੀਆਂ ਕੱਲ ਨੂੰ ਕੋਈ ਹੋਰ ਸਰਕਾਰ ਬਣ ਜਾਂਦੀ ਹੈ। ਤਾਂ ਕੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਸੀਂ ਅੱਜ ਇੱਥੇ ਤੱਕ ਸਰਦਾਰ ਭਵਨ ਸਿੰਘ ਮਾਨ ਲੈ ਕੇ ਆਏ ਨੇ ਕਿ ਉਹਨਾਂ ਦਾ ਸੁਪਨਾ ਸੀ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਕਿ ਅਗਲੀ ਸਿਆਸੀ ਪਾਰਟੀਆਂ ਜਾਂ ਕਿਸੇ ਕਿਰਦਾਰ ਦੀ ਗੱਲ ਕਰੀਓ ਇਹਨੂੰ ਅੱਗੇ ਲੈ ਕੇ ਜਾਣਗੇ ਜਾਂ ਫਿਰ ਉਹੀ ਮਾਹੌਲ ਬਣ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਦੀਆਂ ਜਿਹੜੀਆਂ ਡਰਾਈਵਜ਼ ਨੇ ਇਹਦੀਆਂ ਵੱਡੀਆਂ ਮੁਹਿੰਮ ਰੋਜ਼ ਨਹੀਂ ਸ਼ੁਰੂ ਹੁੰਦੀਆਂ ਹੁੰਦੀਆਂ ਕਿਉਂਕਿ ਅਸੀਂ ਇਹਦੇ ਉੱਤੇ ਬਹੁਤ ਕੰਮ ਕੀਤਾ ਅਸੀਂ ਬਕਾਇਦਾ ਤੌਰ ਦੇ ਉੱਤੇ ਨਕਸ਼ਾ ਬਣਾ ਕੇ 3 ਸਾਲਾਂ ਦੇ ਦੌਰਾਨ ਇੱਕ ਇੱਕ ਚੀਜ਼ ਦੇ ਉੱਤੇ ਕਿਉਂਕਿ ਅਜੇ ਤੁਸੀਂ ਪਹਿਲਾ ਫੇਸ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਵਾਲਾ ਉਹ ਦੇਖ ਰਹੇ ਹੋ ਇਹਦੇ ਕਈ ਫੇਸ ਜਿਹੜੇ ਉਹ ਸਾਹਮਣੇ ਆਉਣੇ ਨੇ ਔਰ ਤੁਸੀਂ ਆਪ ਜਿਹੜਾ ਉਹ ਕਹੋਗੇ ਕਿ ਇਸ ਪੱਧਰ ਤੱਕ ਇੰਨਾ ਬਿਲਕੁਲ ਮਾਈਕਰੋ ਮੈਨੇਜਮੈਂਟ ਦੇ ਨਾਲ ਅਸੀਂ ਜਿਹੜਾ ਉਹ ਦੇਖ ਰਹੇ ਆ ਇਹ ਕੋਈ ਕਾਗਜ਼ ਭਰਨ ਵਾਲੀ ਗੱਲ ਨਹੀਂ ਕਿ ਇਸ ਲੈਵਲ ਦੇ ਉੱਤੇ ਇਹੋ ਜਿਹਾ ਯੁੱਧ ਮੁੜ ਕੇ ਨਹੀਂ ਆਉਣਾ ਇਹ ਇੱਕ ਇਤਿਹਾਸਿਕ ਪੱਖ ਹੈ ਯਾਦ ਰੱਖਣਾ ਜਦੋਂ ਕਿਤੇ ਇਮਾਨਦਾਰੀ ਦੇ ਨਾਲ ਇਤਿਹਾਸ ਲਿਖਿਆ ਜਾਊਗਾ ਜੇ ਅੱਜ ਇਸ ਯੁੱਧ ਦੇ ਵਿਰੋਧ ਯੁੱਧ ਲੜਨ ਵਾਲਿਆਂ ਦਾ ਨਾਮ ਆਊਗਾ ਤਾਂ ਇਹਦਾ ਵਿਰੋਧ ਕਰਨ ਵਾਲਿਆਂ ਦਾ ਨਾਮ ਵੀ ਆਊਗਾ ਉਹਦੇ ਵਿੱਚ ਕਿ ਆਹ ਲੋਕਾਂ ਨੇ ਉਸ ਵੇਲੇ ਇਹਦਾ ਵਿਰੋਧ ਕੀਤਾ ਸੀਗਾ ਤਾਂ ਇਹ ਗੱਲ ਨਾ ਭੁੱਲੋ ਕਿ ਇਤਿਹਾਸ ਦੇ ਵਿੱਚ ਤੁਸੀਂ ਜਿਹੜਾ ਉਹ ਨਾਂ ਕਿਹੜਾ ਲਿਖਾਉਣਾ ਅੱਗ ਭਜਾਉਣ ਵਾਲਾ ਜਾਂ ਤਮਾਸ਼ੀਨ ਵਾਲਾ ਪਤਾ ਨਹੀਂ ਕਿ ਵਿਰੋਧ ਦੀ ਜਿਹੜੀ ਤੁਹਾਡੀ ਮੁਹਿੰਮ ਚੱਲ ਰਹੀ ਹੈ ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਲਗਾਏ ਜਾ ਰਹੇ ਪਿੰਡਾਂ ਵਿੱਚ ਪਰ ਕਈ ਐਮਐਲਏ ਵੱਲੋਂ ਜਿਹੜਾ ਉਹਦਾ ਸਮਰਥਨ ਨਹੀਂ ਕੀਤਾ ਜਾ ਰਿਹਾ ਪ੍ਰੋਗਰਾਮ ਰੱਖਦੇ ਨੇ ਪਰ ਕੈਨਸਲ ਕਰ ਦਿੰਦੇ ਨੇ ਉਹਨਾਂ ਵਾਸਤੇ ਕੀ ਹੈ ਨਹੀਂ ਵਿਰੋਧ ਨਹੀਂਗਾ ਉਹ ਐਮ ਐਲ ਏ ਸਹਿਬਾਨ ਦੀ ਕਿਤੇ ਨਾ ਕਿਤੇ ਹੋਰ ਡਿਊਟੀ ਹੋਣ ਕਰਕੇ ਉਹਨਾਂ ਦੇ ਰਜੇਵੇਂ ਹੋਣ ਕਰਕੇ ਉਹ ਕੈਨਸਲ ਨਹੀਂਗਾ ਪੋਸਟਪੋਨ ਹੁੰਦਾ ਕੈਨਸਲ ਤੇ ਪੋਸਟਪੋਨ ਚ ਫਰਕ ਹੈ ਉਹ ਦੁਬਾਰਾ ਉਹਨੂੰ ਕੀਤਾ ਜਾ ਰਿਹਾ ਜਿਸ ਜਗ੍ਹਾ ਦੇ ਉੱਤੇ ਕਿਤੇ ਪੋਸਟਪੋਨ ਹੋਇਆ ਇਹ ਨਹੀਂਗਾ ਕਿ ਉੱਥੇ ਦੁਬਾਰਾ ਜਿਹੜਾ ਪ੍ਰੋਗਰਾਮ ਨਹੀਂ ਹੋਊਗਾ ਕੋਈ ਪਿੰਡ ਕੋਈ ਵਾਰਡ ਨਹੀਂ ਛੱਡੇਗਾ ਪਰ ਉਸ ਵਾਰ ਜਿਹੜੀ ਭਾਜਪਾ ਸਰਕਾਰ ਹੈ ਹਮੇਸ਼ਾ ਅਕਾਲੀ ਦਲ ਦੀ ਭਾਈਵਾਲ ਹੈ ਜਿਹੜੀ 80000 ਇਥਨੋਲ ਦੀ ਆਪਾਂ ਗੱਲ ਕਰ ਰਹੇ ਹਾਂ ਲੀਟਰ ਦੀ ਇਹ ਗੁਜਰਾਤ ਤੋਂ ਫੜੀ ਗਈ ਹੈ ਕਿਤੇ ਨਾ ਕਿਤੇ ਲੱਗਦਾ ਹੈ ਵੀ ਅਕਾਲੀ ਦਲ ਜਿਵੇਂ ਭਾਜਪਾ ਦੇ ਨਾਲ ਸੀਗੀ ਹੁਣ ਵੀ ਭਾਜਪਾ ਅਕਾਲੀ ਦਲ ਮੂਰੇ ਆ ਸਕਦੇ ਨੇ ਅਗਰ ਇਸ ਨੂੰ ਜ਼ਿਆਦਾ ਤੁਸੀਂ ਘੋਕ ਕਰੋ ਤਾਂ ਨਹੀਂ ਗੁਜਰਾਤ ਤੋਂ ਫੜੀ ਨਹੀਂ ਗਈ ਆਈ ਸੀ ਗੁਜਰਾਤ ਤੋਂ ਫੜੀ ਪੰਜਾਬ ਦੇ ਵਿੱਚ ਗਈ ਹੈ ਪੰਜਾਬ ਦੇ ਵਿੱਚ ਫੜੀ ਗਈ ਹੈ ਭਾਜਪਾ ਸਰਕਾਰ ਜਿਹੜੀ ਕਿ ਉੱਥੇ ਕਈ ਦਹਾਕੀਆਂ ਤੋਂ ਕਹਿ ਲਈਏ ਆਪਾਂ ਗੁਜਰਾਤ ਦੇ ਵਿੱਚ ਕੰਮ ਕਰ ਰਹੀ ਹੈ ਗੁਜਰਾਤ ਦੇ ਵਿੱਚ ਉਦੂਫਤੀ ਸਰਕਾਰ ਹੈ ਉੱਥੋਂ ਇੰਨੀ ਭਾਰੀ ਮਾਤਰਾ ਦੇ ਚੀਜ਼ ਨੂੰ ਲਾਣੀ ਔਰ ਪੰਜਾਬ ਦੇ ਵਿੱਚ ਲੱਗਦਾ ਸੀ ਵੀ ਇਹ ਨਕਲੀ ਸ਼ਰਾਬ ਬਣੇਗੀ ਤੇ ਫਿਰ ਕੋਈ ਵੱਡਾ ਕੰਡ ਹੋ ਸਕਦਾ ਹੈ ਜਿਹੜਾ ਪੰਜਾਬ ਪੁਲਿਸ ਨੇ ਫੜਿਆ ਭਾਜਪਾ ਦਾ ਕਿਤੇ ਨਾ ਕਿਤੇ ਰੋਲ ਹੋ ਸਕਦਾ ਹੈ ਭਾਜਪਾ ਲੀਡਰਾਂ ਦਾ ਕਿਤੇ ਪਿਛੋਕੜ ਹੋ ਸਕਦਾ ਹੈ ਦੇ ਵਿੱਚ ਨਹੀਂ ਦੇਖੋ ਅਜੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਮੈਂ ਇਨਵੈਸਟੀਗੇਸ਼ਨ ਦੇ ਇਸ ਪੁਆਇੰਟ ਦੇ ਉੱਤੇ ਕਿਸੇ ਕਿਸਮ ਦੀ ਟਿੱਪਣੀ ਅਜੇ ਨਹੀਂ ਕਰਨੀ ਚਾਹੁੰਦਾ ਇਨਵੈਸਟੀਗੇਸ਼ਨ ਦੀ ਰਿਪੋਰਟ ਜਿਹੜੀ ਆਦੀ ਉਹ ਆ ਲੈਣ ਦੇ ਉਹ ਕਿ ਕਿਸ ਜਗ੍ਹਾ ਦੇ ਤੋਂ ਇਹ ਆਈ ਇਹਦੇ ਪਿੱਛੇ ਕੌਣ ਲੋਕ ਸਨ ਇਹਦੇ ਟਰੱਕਾਂ ਦੇ ਜਿਹੜੇ ਉਹ ਮਾਲਕ ਵਗੈਰਾ ਕੌਣ ਸਨ ਇਹਦੇ ਉੱਤੇ ਸਾਡੇ ਜਿਹੜੇ ਆਫੀਸਰ ਨੇ ਪੁਲਿਸ ਦੇ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਪਾਛਪਾ ਦਾ ਰੋਲ ਹੋ ਸਕਦਾ ਜੀ ਕਿਤੇ ਕਿਤੇ ਨਾ ਕਿਤੇ ਪਿੱਛੇ ਨਹੀਂ ਜਿੰਨੀ ਦੇਰ ਤੱਕ ਤੁਹਾਡੇ ਕੋਲੇ ਸਾਹਮਣੇ ਕੋਈ ਸੋਲਿਡ ਚੀਜ਼ ਨਹੀਂ ਆ ਜਾਂਦੀ ਹੁਣ ਆ ਅਕਾਲੀ ਦਲ ਵਾਲੇ ਜਿਹੜੇ ਨੇ ਜੀ ਉਹ ਉਹ ਪ੍ਰੈਸ ਕਾਨਫਰੰਸ ਕਰ ਰਹੇ ਆ ਆ ਜਿਹੜੀ ਦੀ ਬਾਰ ਬਾਰ ਕੇ ਨਹੀਂ ਇਹ ਉਹ ਨਹੀਂ ਹੈਗਾ ਇਹਨਾਂ ਦਾ ਰੋਲ ਤਾਂ ਸਾਹਮਣੇ ਆ ਗਿਆ ਜੀ ਜਦੋਂ ਆਉਂਗਾ ਤਾਂ ਤੁਹਾਨੂੰ ਉਹਦੀ ਫੋਟੋਆਂ ਦਿਖਾ ਦਾਂਗੀ ਕਿ ਪਿੰਡਾਂ ਦੀ ਡਰਾਈ ਲਈ ਜਾਂਦੇ ਥੋੜੇ ਐਮਐਲਏ ਮਿਨਿਸਟਰ ਵੀ ਨਸ਼ਾ ਯੁੱਧ ਨਸ਼ਾ ਵਿਰੋਧਾ ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਵਿਰੋਧ کئی ਜਗ੍ਹਾ ਕਿਸਾਨ ਨਸ਼ਾ ਤਸਕਰਾਂ ਨੂੰ ਛੁਡਾਉਣ ਵੀ ਇਸਾਨੇ ਥੋੜੇ ਰੱਖੀ ਨਹੀਂ ਜੇ ਕੋਈ ਨਸ਼ਾ ਤਸਕਰਾਂ ਨੂੰ ਕੋਈ ਵੀ ਜਿਹੜਾ ਛਡਾ ਰਿਹਾ ਕਿਸਾਨਾਂ ਨੇ ਕਿਸੇ ਜਗ੍ਹਾ ਦੇ ਉੱਤੇ ਵੀ ਜਿਹੜੀ ਯੁੱਧ ਨਸ਼ਿਆਂ ਵਿਰੋਧਾ ਇਹਦਾ ਵਿਰੋਧ ਨਹੀਂ ਕੀਤਾ ਜੀ ਜੇ ਕਿਸੇ ਜਗ੍ਹਾ ਤੇ ਕੋਈ ਸਵਾਲ ਕਰ ਰਹੇ ਨੇ ਕੋਈ ਏਡੀ ਗੱਲ ਨਹੀਂ ਹੈਗੀ ਇਸ ਡਰਾਈਵ ਦਾ ਬਿਲਕੁਲ ਵੀ ਵਿਰੋਧ ਨਹੀਂ ਹੈ ਕਿ ਮੈਨੂੰ ਤੁਸੀਂ ਕੋਈ ਬਿਆਨ ਦਿਖਾ ਦਿਓ ਕਿ ਕਿਸੇ ਨੇ ਇਹ ਕਿਹਾ ਹੋਵੇ ਕਿ ਅਸੀਂ ਇਸ ਜੜਾ ਯੁੱਧ ਨਸ਼ਾ ਵਿਰੋਧਾ ਅਸੀਂ ਇਹਦਾ ਹੀ ਵਿਰੋਧਤਾ ਕਰ ਰਿਹਾ ਕਿਸਾਨ ਸਾਡੇ ਨੇ ਸਾਡੇ ਵਿੱਚੋਂ ਨੇ ਉਹਨਾਂ ਦੇ ਪੁੱਤ ਧੀਆ ਜਿਹੜੇ ਨੇ ਉਹ ਇਸੇ ਸੋਸਾਇਟੀ ਦੇ ਵਿੱਚ ਨੇ ਜਿਹੜਾ ਨਸ਼ਾ ਆ ਉਹ ਇੱਕ ਘਰ ਵੇਖ ਕੇ ਥੋੜੀ ਜਾਂਦਾ ਜੀ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਕਿਤੇ ਥੋੜਾ ਆ ਜੀ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਿਸਾਨ ਰਹਿੰਦੇ ਆ ਉਹਨਾਂ ਦੇ ਘਰਾਂ ਦੇ ਵਿੱਚ ਵੀ ਤਾਂ ਵੜਿਆ ਹੋਇਆ ਇਸ ਕਰਕੇ ਉਹ ਵਿਰੋਧ ਨਹੀਂ ਕਰ ਰਹੇ ਕਿਸੇ ਜਗ੍ਹਾ ਜਿਹੜੀ ਵਿਰੋਧੀ ਪਾਰਟੀਆਂ ਦੇ ਵੋਟਰ ਨੇ ਜੀ ਚਾਹੇ ਉਹ ਕਾਂਗਰਸ ਦੀ ਗੱਲ ਕਰੀਏ ਭਾਜੀਪੀ ਦੀ ਗੱਲ ਕਰੀਏ ਜਿਹੜੇ ਪਿੰਡਾਂ ਦੇ ਵਿੱਚ ਨੇ ਉਹ ਉਹ ਲੇਡੀਜ਼ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ ਦੇਖੋ ਜਦੋਂ ਨਹੀਂ ਇਰੈਕਟਲੀ অর ਇਨਡਾਇਰੈਕਟਲੀ ਜਦੋਂ ਨਹੀਂ ਜਦੋਂ جنگ ਹੁੰਦੀ ਹੈ ਨਾ ਮੈਂ ਨਸ਼ਿਆਂ ਦੇ ਮਾਮਲੇ 'ਚ ਕਹਾਂਗਾ ਜਦੋਂ ਜਦੋਂ جنگ ਵੀ ਹੁੰਦੀ ਹੈ ਕੋਈ ਵੀ ਤੇ ਉਹ ਕਿਸੇ ਵੀ ਮੁਲਕ ਦੇ ਫੌਜੀ ਜਿਹੜੇ ਸ਼ਹੀਦ ਹੋਣ ਉਹਦਾ ਭੁਗਤਦੀ ਇੱਕ ਔਰਤ ਹੈ ਇਸੇ ਤਰੀਕੇ ਦੇ ਨਾਲ ਨਸ਼ਾ ਆ ਜਿਹੜਾ ਚਿੱਟਾ ਹੈ ਜਦੋਂ ਉਹਦਾ ਅਸਰ ਕਿਸੇ ਜਗ੍ਹਾ ਦੇ ਉੱਤੇ ਜਾਂਦਾ ਉਹ ਔਰਤ ਭੁਗਤਦੀ ਆ ਉਹ ਕਿਸੇ ਮਾਂ ਦਾ ਪੁੱਤ ਹੈ ਕਿਸੇ ਭੈਣ ਦਾ ਭਰਾ ਆ ਕਿਸੇ ਪਤਨੀ ਦਾ ਉਹ ਪਤੀ ਹੈ ਇਸ ਕਰਕੇ ਔਰਤਾਂ ਜਿਹੜੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੀ ਇਸ ਡਰਾਈਵ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ ਕਿਉਂਕਿ ਘਰਾਂ ਦੇ ਘਰ ਜਦੋਂ ਤਬਾਹ ਹੋਏ ਨੇ ਸਾਡੇ ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਧ ਔਰਤਾਂ ਨੇ ਹੀ ਭੁਗਤਿਆ ਠੀਕ ਹੈ ਸਰ ਠੀਕ ਹੈ ਸਰ